ਮੈਂ ਦੋ ਬਿੰਦੂ ਤੁਹਾਡੇ ਨਾਲ ਇਸ ਸਰਕਾਰ ਦੀ, ਜਿਹੜੀ ਪੰਜਾਬ ਦੀ ਨਿਕੰਮੀ ਔਰ ਨਿਠੱਲੀ ਸਰਕਾਰ ਹੈ, ਉਹਦੇ ਬਾਰੇ ਦੋ ਗੱਲਾਂ ਕਰਨੀਆਂ ਚਾਹੁੰਦਾ ਵਾਂ। ਇੱਕ ਬਦਲਾਅ ਲੈ ਕੇ ਆਉਣ ਦਾ ਸੁਪਨਾ ਦਿਖਾ ਕੇ ਕਿ ਅਸੀਂ ਇੱਕ ਪੰਜਾਬ ਨੂੰ ਇੱਕ ਸੁਨਹਿਰਾ ਪੰਜਾਬ ਬਣਾ ਦੇਵਾਂਗੇ, ਔਰ ਤੁਹਾਨੂੰ ਬਰਗਲਾ ਕੇ ਬਾਨਵੇਂ ਵਿਧਾਇਕ ਲੈ ਕੇ ਇਸ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ। ਲੇਕਿਨ ਇਹਨਾਂ ਚਾਰਾਂ ਸਾਲਾਂ ਜੋ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕੀਤਾ, ਚਾਹੇ ਨਸ਼ੇ ਦਾ ਕਾਰੋਬਾਰ ਚਲਾਇਆ, ਚਾਹੇ ਹੁਣ ਗੈਂਗਸਟਰਸ ਦਾ ਵਾਦ ਹੈ, ਸ਼ਾਇਦ ਹੀ ਪੰਜਾਬ ਦੇਸ਼ ਦੀ ਕੋਈ ਐਸੀ ਬੁਰਾਈ ਹੋਵੇ ਜਿਹੜੀ ਇਹ ਪੰਜਾਬ 'ਚ ਨਹੀਂ ਲੈ ਕੇ ਆਏ। ਆਪਣੇ ਆਪ ਨੂੰ ਭ੍ਰਸ਼ਟਾਚਾਰ ਤੋਂ ਉੱਪਰ ਦੱਸਣ ਵਾਲੇ ਸਭ ਤੋਂ ਵੱਡੇ ਭ੍ਰਸ਼ਟਾਚਾਰੀ ਸਾਬਤ ਹੋ ਰਹੇ ਨੇ, ਔਰ ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਨੇ, ਪਰਚਾ ਦਰਜ ਕਰ ਦਿੰਦੇ ਨੇ। ਇਹ ਕਿੱਥੇ ਦਾ ਲੋਕਤੰਤਰ ਹੈ? ਲੋਕਤੰਤਰ ਔਰ ਸੰਵਿਧਾਨ ਦੀ ਦੁਹਾਈ ਦੇਣ ਵਾਲੇ ਅੱਜ ਲੋਕਤੰਤਰ ਔਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਪਿਛਲੇ ਦਿਨੇ ਦੇਖਿਆ ਕਿਸ ਤਰੀਕੇ ਦੇ ਨਾਲ ਯੂਟਿਊਬ ਦੇ ਉਹ ਸਾਡੇ ਮੀਡੀਆ ਦੇ ਲੋਕ ਜਿਹੜੇ ਸਰਕਾਰ ਦੀਆਂ ਨਾਕਾਮਯਾਬੀਆਂ ਨੂੰ, ਇਹਨਾਂ ਦੀਆਂ ਨਲਾਇਕੀਆਂ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਸੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੇ ਚੈਨਲ ਬੰਦ ਕਰਨ ਦਾ ਕੰਮ ਕੀਤਾ। ਇੱਥੇ ਹੀ ਨਹੀਂ, ਦਿੱਲੀ ਦਾ ਉਹ ਭਗੌੜਾ ਜਿਹੜਾ ਤੁਹਾਡੇ ਸਾਹਮਣੇ ਟੁੱਟੀ ਚੱਪਲ, ਓਵਰਸਾਈਜ਼ ਦੀ ਸ਼ਰਟ, ਗਲੇ 'ਚ ਮਫਲਰ ਲੈ ਕੇ ਇੱਕ ਆਮ ਆਦਮੀ ਦਾ ਭੇਸ਼ ਧਾਰਨ ਕਰਕੇ ਦੇਸ਼ ਨੂੰ ਗੁੰਮਰਾਹ ਕਰਕੇ ਦਿੱਲੀ 'ਚ ਰਾਜ ਕੀਤਾ, ਅੰਤ ਨਿਕਲਿਆ ਕੀ? ਦੇਸ਼ ਦਾ ਸਭ ਤੋਂ ਵੱਡਾ ਭ੍ਰਸ਼ਟਾਚਾਰੀ ਔਰ ਸ਼ੀਸ਼ ਮਹਿਲ ਬਣਾ ਕੇ ਰੱਖ ਦਿੱਤਾ। ਜਦੋਂ ਦਿੱਲੀ ਦੀ ਜਨਤਾ ਨੇ ਉਹਦੀ ਅਸਲੀਅਤ ਸਮਝੀ, ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਰੱਖਤਾ। ਮੁੱਖ ਮੰਤਰੀ ਛੱਡੋ, ਮੰਤਰੀ ਛੱਡੋ, ਐਮਐਲਏ ਵੀ ਨਹੀਂ ਬਣਨ ਦਿੱਤਾ ਉਸ ਨੂੰ। ਲੇਕਿਨ ਆਦਤਾਂ ਤੇ ਸ਼ੀਸ਼ ਮਹਿਲ ਦੀਆਂ ਸੀਗੀਆਂ। ਪੰਜਾਬ ਦੇ ਵਿੱਚ ਤੁਹਾਡੇ ਪੈਸੇ ਦੇ ਟੈਕਸ ਦਿੱਤੇ ਪੈਸਿਆਂ ਦੇ ਨਾਲ ਇੱਕ ਸ਼ੀਸ਼ ਮਹਿਲ ਤਿਆਰ ਕੀਤਾ ਗਿਆ, ਔਰ ਜਦੋਂ ਇੱਕ ਅਖਬਾਰ ਨੇ ਉਸ ਸ਼ੀਸ਼ ਮਹਿਲ ਦੀ ਖਬਰ ਆਪਣੇ ਅਖਬਾਰ 'ਚ ਛਾਪੀ ਤੇ ਰਾਤ ਨੂੰ ਬਾਰਾਂ ਵਜੇ ਉਹਦੇ ਸਾਰੇ ਅਖਬਾਰਾਂ ਦੀਆਂ ਗੱਡੀਆਂ ਨੂੰ ਰੋਕ ਕੇ ਉਹਦੇ ਅਖਬਾਰਾਂ ਨੂੰ ਸਾੜਿਆ ਗਿਆ।
ਨਦੀਆਂ 'ਚ ਉਹਨਾਂ ਨੂੰ ਰੋੜਿਆ ਗਿਆ। ਔਰ ਇਹੀ ਨਹੀਂ ਹੋਇਆ, ਉਸ ਦੇ ਜਿੰਨੇ ਵੀ ਟਿਕਾਣੇ ਸਨ ਉਹਦੀ ਪਬਲਿਸ਼ਿੰਗ ਬੰਦ ਕਰਾਉਣ ਵਾਸਤੇ ਪੂਰੇ ਐਫ ਆਈ ਆਰ ਦਰਜ ਕੀਤੀਆਂ। ਕਿਆ ਇਹ ਬਦਲਾਅ ਹੈ ਪੰਜਾਬ ਵਾਸਤੇ? ਝੂਠ ਔਰ ਫਰੇਬ ਦੇ ਇਲਾਵਾ ਕੋਈ ਕੰਮ ਕੋਈ ਨਹੀਂ ਇਹਨਾਂ ਦੇ ਅੱਗੇ। ਔਰ ਤੁਹਾਨੂੰ ਇੱਕ ਹੋਰ ਗੁੰਮਰਾਹ ਕਰਨ ਵਾਸਤੇ ਹੁਣ ਲੈ ਕੇ ਆਏ ਨੇ ਮੁੱਖ ਮੰਤਰੀ ਸਿਹਤ ਯੋਜਨਾ। ਆਪਾਂ ਸਾਰਿਆਂ ਨੂੰ ਲੱਗਦਾ ਕਿ ਦਸ ਲੱਖ ਦਾ ਸਿਹਤ ਦਾ ਜੇ ਸਾਡੇ ਹੱਥ 'ਚ ਆ ਗਿਆ ਤੇ ਸਾਡੇ ਹੱਥ 'ਚ, ਸਾਨੂੰ ਤੇ ਚਿੰਤਾ ਹੀ ਕੋਈ ਨਹੀਂ, ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ, ਲੇਕਿਨ ਜੇ ਲੋੜ ਪੈ ਗਈ ਤੇ ਦਸ ਲੱਖ ਦਾ ਇਲਾਜ ਫ੍ਰੀ ਹੈ। ਦੋਸਤੋ, ਕਿਸੇ ਭੁਲੇਖੇ 'ਚ ਨਾ ਰਹਿਣਾ। ਕੇਂਦਰ ਦੀ ਆਯੁਸ਼ਮਾਨ ਯੋਜਨਾ ਜਿਹੜੀ ਪੰਜ ਲੱਖ ਤੱਕ ਦਾ ਮੁਫਤ ਇਲਾਜ ਸੀਗਾ, ਜਿਹੜੀ ਸਰਕਾਰ ਕੇਂਦਰ ਦੇ ਪੈਸੇ ਨਾਲ ਉਸ ਯੋਜਨਾ ਨੂੰ ਨਹੀਂ ਚਲਾ ਪਾਈ, ਉਹ ਦਸ ਲੱਖ ਦਾ ਸਿਹਤ ਦਾ ਤੁਹਾਡਾ ਬੀਮਾ ਕਿਵੇਂ ਕਰ ਸਕਦੀ ਹੈ? ਔਰ ਮੈਂ ਤੇ ਹੈਰਾਨ ਆ ਇਹ ਦਿੱਲੀ ਦੇ ਭਗੌੜਿਆਂ ਤੋਂ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਸਿਸੋਦੀਆ ਹੋਵੇ ਜਾਂ ਸਤਿੰਦਰ ਜੈਨ ਹੋਵੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ, ਉਹ ਵਿਚਾਰਾ ਹੈ ਹੀ ਡੰਮੀ। ਸ਼ਾਇਦ ਦਫ਼ਤਰ ਦੇ ਚਪੜਾਸੀ ਦੀ ਬੁੱਕਤ ਜ਼ਿਆਦਾ ਹੋਏਗੀ, ਲੇਕਿਨ ਬਦਕਿਸਮਤੀ ਪੰਜਾਬ ਦੀ ਕਿ ਪੰਜਾਬ ਦੇ ਮੰਤਰੀ ਔਰ ਸੰਤਰੀ ਇੱਕ ਬਰਾਬਰ ਨੇ। ਤੁਸੀਂ ਸੋਚ ਕੇ ਦੇਖੋ, ਦਸ ਲੱਖ ਦਾ ਇਹ ਕਹਿੰਦੇ ਅਸੀਂ ਮੁਫਤ ਇਲਾਜ ਦੇਵਾਂਗੇ, ਤੇ ਜਿਹੜੀ ਇੰਸ਼ੋਰੈਂਸ ਕੰਪਨੀ ਨਾਲ ਐਮਓਯੂ ਸਾਈਨ ਕੀਤਾ ਉਹ ਇੱਕ ਲੱਖ ਦਾ ਕੀਤਾ। ਇੰਸ਼ੋਰੈਂਸ ਦੀ ਕੰਪਨੀ ਨਾਲ ਐਮਓਯੂ ਇੱਕ ਲੱਖ ਦਾ ਤੇ ਇਲਾਜ ਮੁਫਤ ਦਸ ਲੱਖ ਦਾ, ਯਾਨੀ ਕਿ ਬਾਕੀ ਨੌਂ ਲੱਖ ਰੁਪਈਆ ਜੇ ਕਿਸੇ ਨੂੰ ਲੋੜ ਵੀ ਪੈ ਜਾਵੇ ਤੇ ਉਹ ਸੂਬੇ ਦੀ ਸਰਕਾਰ ਨੇ ਦੇਣਾ ਹੈ। ਤੇ ਮੋਦੀ ਵਾਲੀ ਸਰਕਾਰ ਤੁਸੀਂ ਸਾਰੇ ਜਾਣਦੇ ਹੋ, ਕਹਿੰਦੇ ਜੇ ਅਸੀਂ ਪੈਂਹਠ ਲੱਖ ਪਰਿਵਾਰਾਂ ਨੂੰ ਇਸ ਬੀਮੇ ਦਾ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਲਾਭ ਦੇਣ ਜਾ ਰਹੇ ਹਾਂ ਸਿਹਤ। ਜੇ ਪੈਂਹਠ ਨੂੰ ਦਸ ਲੱਖ ਨਾਲ ਗੁਣਾ ਕਰ ਲਓ ਤੇ ਸਿਫਰਾਂ ਗਿਣਦੇ ਰਹਿ ਜਾਓਗੇ। ਚਲੋ ਪਰਮਾਤਮਾ ਕਿਸੇ ਨੂੰ ਲੋੜ ਨਾ ਪਾਵੇ, ਪਰ ਫੇਰ ਵੀ ਆਪਾਂ ਇਹ ਤੇ ਸਮਝ ਸਕਦੇ ਕਿ ਪੱਚੀ ਤੀਹ ਪਰਸੈਂਟ ਦੇ ਲੋਕਾਂ ਨੂੰ ਇਸ ਦੀ ਲੋੜ ਪੈ ਸਕਦੀ ਹੈ।
ਤੇ ਤੁਸੀਂ ਜਿਹੜੇ ਇਹ ਵੀਹ ਵੀਹ ਲੱਖ ਲੋਕਾਂ ਦਾ ਜੇ ਹਿਸਾਬ ਲਾ ਲਈਏ, ਪਰਿਵਾਰਾਂ ਦਾ ਹਿਸਾਬ ਲਾ ਲਈਏ, ਉਸ ਨੂੰ ਦਸ ਲੱਖ ਨਾਲ ਗੁਣਾ ਕਰ ਲਓ, ਲੇਕਿਨ ਗੁਣਾ ਜਿਹੜਾ ਹੈਗਾ ਨਾ ਬਾਰਾਂ ਪੰਜ ਅਠਤਾਲੀ ਵਾਲਾ ਨਾ ਕਰਿਓ, ਗੁਣਾ ਬਾਰਾਂ ਪੰਜ ਅਠਤਾਲੀ ਨਾ ਕਰਿਓ, ਗੁਣਾ ਠੀਕ ਕਰਿਓ, ਪਰ ਸਿਫਰਾਂ ਫੇਰ ਨਹੀਂ ਗਿਣੀਆਂ ਜਾਣੀਆਂ। ਤੇ ਜਿਹੜੀ ਸਰਕਾਰ ਆਯੁਸ਼ਮਾਨ ਭਾਰਤ ਦਾ ਛੇ ਸੌ ਕਰੋੜ ਰੁਪਏ ਦਾ ਦੇਣਦਾਰੀ ਹੋਵੇ ਪੰਜਾਬ 'ਚ, ਉਹਦੇ ਕਰਕੇ ਆਯੁਸ਼ਮਾਨ ਦੀ ਪੰਜ ਲੱਖ ਦਾ ਤੁਹਾਡਾ ਜਿਹੜਾ ਸਿਹਤ ਦਾ ਮੋਦੀ ਸਰਕਾਰ ਨੇ ਦਿੱਤਾ ਉਹ ਬੰਦ ਹੋ ਗਈ ਹੋਵੇ, ਦਸ ਹਜ਼ਾਰ ਕਰੋੜ ਰੁਪਇਆ ਬਿਜਲੀ ਬੋਰਡ ਦਾ ਦੇਣਾ ਹੋਵੇ, ਸਾਢੇ ਸੱਤ ਸੌ ਕਰੋੜ ਰੁਪਇਆ ਤੁਹਾਡੇ ਪੀਆਰਟੀਸੀ ਔਰ ਪਨਬਸ ਦਾ ਦੇਣਾ ਹੋਵੇ, ਪਿਛਲੇ ਦੋ ਸਾਲ ਤੋਂ ਸਰਕਾਰ ਦੇ ਮੁਲਾਜ਼ਮਾਂ ਨੂੰ ਡੀਏ ਨਾ ਦਿੱਤਾ ਹੋਵੇ, ਹਾਈ ਕੋਰਟ ਨੂੰ ਉੱਤੇ ਸਟ੍ਰਿਕਚਰ ਪਾਸ ਕਰਨੇ ਪੈਣ, ਬੁਢਾਪਾ ਤੇ ਵਿਧਵਾ ਪੈਨਸ਼ਨ ਜਿਹਨਾਂ ਨੂੰ ਦੋ ਸਾਲ ਤੋਂ ਨਾ ਦਿੱਤੀ ਹੋਵੇ। ਤੇ ਮੇਰੇ ਦੋਸਤੋ, ਮੇਰੇ ਭੈਣੋ ਤੇ ਭਰਾਓ, ਜਿਹੜੀ ਸਰਕਾਰ ਦਿਹਾੜੀ ਤੇ ਹੋਵੇ ਤੇ ਉਹ ਤੁਹਾਡੇ ਇਲਾਜ ਦਾ ਨੌਂ ਲੱਖ ਰੁਪਇਆ ਕਿੱਥੋਂ ਦੇਗੀ? ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਹੈ। ਜਿੰਨੇ ਮੇਰੇ ਭੈਣ ਭਰਾ ਇੱਥੇ ਬੈਠੇ ਨੇ ਪੂਰੇ ਪੰਜਾਬ ਦੇ, ਇੱਕ ਲੱਖ ਉਨਤਾਲੀ ਹਜ਼ਾਰ ਰੁਪਈਆ ਮੇਰੇ ਸਨੇ ਤੁਹਾਡੇ ਤੇ ਕਰਜ਼ਾ ਹੈ ਪੰਜਾਬ ਦਾ। ਇੱਕ ਲੱਖ ਉਨਤਾਲੀ ਹਜ਼ਾਰ ਤੁਸੀਂ ਦੇਣਦਾਰ ਹੋ, ਤੇ ਤੁਸੀਂ ਸਮਝਦੇ ਹੋ ਇਹ ਤੁਹਾਨੂੰ ਦਸ ਲੱਖ ਦੀ ਸਿਹਤ ਦੇ ਦੇਣਗੇ? ਹਰ ਮਹੀਨੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣ ਵਾਲੀ ਸਰਕਾਰ।
ਗੱਲ ਆਮ ਆਦਮੀ ਪਾਰਟੀ ਕਰਦੀ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਪਰ ਅੱਜ ਕੱਲ ਪੰਜਾਬ ਰੰਗਲਾ ਨਹੀਂ, ਖੂਨ ਨਾਲ ਰੰਗਿਆ ਹੋਇਆ ਪੰਜਾਬ ਬਣ ਗਿਆ। ਰੋਜ਼ ਕਿਤੇ ਨਾ ਕਿਤੇ ਕੋਈ ਕਤਲ ਹੋ ਰਿਹਾ, ਕਿਤੇ ਕੋਈ ਵੱਡੀ ਐਸੀ ਘਟਨਾ ਹੋ ਰਹੀ ਹੈ ਜਿਹਦੇ ਨਾਲ ਲਾਅ ਐਂਡ ਆਰਡਰ ਜਿਹੜਾ ਉਹ ਛਿੱਕੇ ਟੰਗਿਆ ਜਾ ਰਿਹਾ। ਕੱਲ ਨਾਭੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਹੈ ਉਹ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ। ਕੌਣ ਹੈ ਇਹਦੇ ਲਈ ਜਵਾਬਦੇਹ? ਸੂਬੇ ਦੀ ਸਰਕਾਰ, ਜਿਹਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ ਸਿਵਾਏ ਸਟੇਟਮੈਂਟਾਂ ਦੇ ਤੇ ਸਿਵਾਏ ਆਪਟਿਕਸ ਦੇ ਕਿ ਜੀ ਅਸੀਂ ਆਹ ਪੀਆਰ ਐਕਸਰਸਾਈਜ਼ ਕਰਤੀ, ਅਸੀਂ ਉਹ ਕਰਤੀ, ਉਹ ਤੋਂ ਸਿਵਾ ਕੋਈ ਵੀ ਐਸਾ ਕੋਈ ਠੋਸ ਕਦਮ ਨਹੀਂ ਲੈ ਰਹੀ ਹੈ ਸਰਕਾਰ ਕਿ ਜਿਹਦੇ ਨਾਲ ਜਿਹੜੇ ਇਹ ਗੈਂਗਸਟਰ ਨੇ ਜਾਂ ਇਹ ਜਿਹੜਾ ਐਸੇ ਜਿਹੜੇ ਅਨਸਰ ਨੇ, ਇਹਨਾਂ ਦੇ ਮਨ 'ਚ ਕੋਈ ਡਰ ਪੈ ਸਕੇ, ਕੋਈ ਖੌਫ ਪੈ ਸਕੇ।
ਲੋਕ ਸੁਰੱਖਿਆ ਦੇ ਨਜ਼ਰੀਏ ਤੋਂ ਪੁਲਿਸ ਵੱਲ ਵੇਖਦੇ ਨੇ ਤੇ ਹੁਣ ਤੇ ਪੁਲਿਸ ਹੀ ਜਿਹੜੀ ਹੈ ਉਹ ਸੁਰੱਖਿਅਤ ਨਹੀਂ ਰਹੀ। ਇਹ ਬੜੀ ਮੰਦਭਾਗੀ ਘਟਨਾ ਹੈ। ਸਰਕਾਰ ਇਹਦੇ ਤੇ ਜਿਹੜਾ ਉਹ ਜਵਾਬ ਦੇਵੇ ਔਰ ਜਵਾਬਦੇਹੀ ਬਣਦੀ ਵੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਕੋਲ ਗ੍ਰਹਿ ਵਿਭਾਗ ਵੀ ਹੈ। ਤੇ ਸਿਰਫ ਗੱਲਾਂ ਦੇ ਨਾਲ ਜਿਹੜਾ ਢਿੱਡ ਨਹੀਂ ਭਰਨਾ, ਸਟੇਜ ਦੇ ਉੱਤੇ ਖਲੋ ਕੇ ਦੂਜੀਆਂ ਸਿਆਸੀ ਦਲਾਂ ਦੇ ਲੀਡਰਾਂ ਦੇ ਉੱਤੇ ਤੰਜ ਕੱਸ ਕੇ ਵੀ ਇਹ ਗੱਲ ਨਹੀਂ ਬਣਨੀ। ਪੰਜਾਬ ਦਾ ਜਿਹੜਾ ਤੁਸੀਂ ਬਦਲਾਅ ਦੇ ਨਾਂ ਤੇ ਸਰਕਾਰ ਬਣਾਈ ਸੀ, ਬਦਲਾਅ ਨਹੀਂ, ਤੁਸੀਂ ਤੇ ਪੰਜਾਬ ਕੋਲੋਂ ਬਦਲਾ ਲੈ ਰਹੇ ਹੋ।
ਬੜੇ ਅਫਸੋਸ ਦੀ ਗੱਲ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦੇ ਦੱਸੇ ਅਨੁਸਾਰ ਕੇਂਦਰ ਸਰਕਾਰ ਦੇ ਕਹਿਣ ਤੇ ਹਰਿਆਣੇ 'ਚ ਮੀਟਿੰਗ ਹੋਈ ਔਰ ਉਸ ਮੀਟਿੰਗ 'ਚ ਭਾਈ ਕਨ੍ਹਈਆ ਜੀ ਜੀ ਦੀ ਨਿਸ਼ਕਾਮ ਸੇਵਾ, ਜਿਨ੍ਹਾਂ ਨੇ ਆਪਣੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਸੀਗਾ, ਉਸ ਦਾ ਰੈਫਰੈਂਸ ਦੇ ਕੇ ਹਰਿਆਣੇ ਨੂੰ ਐਸ ਵਾਈ ਐਲ ਦਾ ਪਾਣੀ ਦੇਣ ਵਾਸਤੇ ਉਹਨਾਂ ਦੇ ਜਿਹੜੇ ਬੌਸ ਆ ਕੇਜਰੀਵਾਲ ਦੇ ਡਾਇਰੈਕਸ਼ਨ ਤੇ ਇੱਕ ਗਰਾਊਂਡ ਤਿਆਰ ਕਰਨ ਦੀ ਜਿਹੜੀ ਕੋਸ਼ਿਸ਼ ਕਰੀ। ਤੁਸੀਂ ਦੇਖੋ ਵੀ ਅੱਜ ਉਹ ਕਹਿ ਰਹੇ ਆ ਵੀ ਪਹਿਲਾਂ ਪਾਣੀ ਦਾ ਡਿਸਾਈਡ ਹੋ ਜੇ, ਫਿਰ ਨਹਿਰ ਵੀ ਬਣਾ ਦਾਂਗੇ, हमारे अफसर पानी के ऊपर मीटिंगें करेंगे, जो जो फीडबैक आएगी उसके हिसाब से दोनों मुख्यमंत्री डिस्कस कर लेंगे। ये हमारे बुजुर्गों ने होने नहीं दिया, इसलिए आज तक लटक रहा है, बुजुर्गों को ये करना चाहिए था। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਪਹਿਲਾਂ ਕਾਂਗਰਸ ਦੇ ਚੀਫ ਮਿਨਿਸਟਰ ਸਰਦਾਰ ਦਰਬਾਰਾ ਸਿੰਘ ਨੇ ਪੰਜਾਬ ਨਾਲ ਗੱਦਾਰੀ ਕਰੀ, ਕੇਸ ਵਿਡਰਾ ਕਰਕੇ ਇੰਦਰਾ ਗਾਂਧੀ ਨੇ ਗੱਦਾਰੀ ਕਰੀ। ਸੋ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਦਾ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੀ ਆ ਔਰ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਵੀ ਇੱਕ ਬੂੰਦ ਵੀ ਪਾਣੀ ਦੂਸਰੀਆਂ ਸਟੇਟਾਂ ਨੂੰ ਜਿਹੜਾ ਪੰਜਾਬ ਦਾ ਹੁਣ ਜਾਏ, ਕਿਉਂਕਿ ਪੰਜਾਬ ਦਾ ਤਾਂ ਸੱਤਰ ਪਰਸੈਂਟ ਏਰੀਆ ਪਹਿਲਾਂ ਹੀ ਜਿਹੜਾ ਬਲੈਕ ਡਾਟ ਡਾਟ ਹੋ ਗਿਆ, ਜਿੱਥੇ ਪਾਣੀ ਰਿਹਾ ਹੀ ਨਹੀਂ ਹੈ, ਇੱਕ ਬੂੰਦ ਵੀ ਪੰਜਾਬ 'ਚ ਦੇਣ ਵਾਸਤੇ ਪਾਣੀ ਨਹੀਂ। ਇਹੀ ਕਾਰਨ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਐਸ ਵਾਈ ਐਲ ਨਹਿਰ ਦੀ ਟੋਟਲ ਜ਼ਮੀਨ ਵਿਧਾਨ ਸਭਾ 'ਚ ਰੈਜੋਲੂਸ਼ਨ ਪਾ ਕੇ ਡੀ ਨੋਟੀਫਾਈ ਕਰੀ ਤੀ। ਮੈਂ ਉਸ ਵਿਧਾਨ ਸਭਾ ਦਾ ਮੈਂਬਰ ਮੈਂਬਰ ਸੀ ਉਸ ਟਾਈਮ, ਪਰਮਾਤਮਾ ਦੀ ਕਿਰਪਾ ਨਾਲ, ਔਰ ਬਾਦਲ ਸਾਹਿਬ ਨੇ ਬਿਲਕੁਲ ਕਲੀਅਰ ਕਿਹਾ ਤਾ ਕਿ ਪੰਜਾਬ ਕੋਲ ਨਾ ਇੱਕ ਬੂੰਦ ਪਾਣੀ ਹੈ, ਨਾ ਦਵਾਂਗੇ, ਨਾ ਨਹਿਰ ਬਣਾਉਣ ਦੀ ਜ਼ਰੂਰਤ ਆ, ਨਾ ਨਹਿਰ ਬਣਨ ਦਵਾਂਗੇ। ਸੋ ਜਦੋਂ ਨਾ ਨਹਿਰ ਰਹੀ, ਨਾ ਨਹਿਰ ਦੀ ਜ਼ਮੀਨ ਰਹੀ ਆ, ਫਿਰ ਪਾਣੀ ਕਾਹਦਾ ਦੇਣਾ? ਸੋ ਮੈਂ ਸਮਝਦਾ ਕਿ ਕੇਜਰੀਵਾਲ ਜੀ ਦੇ ਇਸ਼ਾਰੇ ਤੇ ਭਗਵੰਤ ਮਾਨ ਪੰਜਾਬ ਦੇ ਪਾਣੀਆਂ ਦਾ ਸੌਦਾ ਹਰਿਆਣੇ ਨਾਲ ਕਰ ਰਿਹਾ, ਜਿਹੜਾ ਕਿ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕਰਿਆ ਜਾਊਗਾ। ਜ਼ਰੂਰਤ ਪਈ ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਦੀ ਤਰ੍ਹਾਂ ਡਟ ਕੇ ਸੰਘਰਸ਼ ਵੀ ਕਰੂਗਾ, ਲੜਾਈ ਵੀ ਲੜੂਗਾ, ਇੱਕ ਬੂੰਦ ਵੀ ਪਾਣੀ ਪੰਜਾਬ ਦੀ ਕਿਸੇ ਦੂਸਰੀ ਸਟੇਟ ਨੂੰ ਨਹੀਂ ਜਾਣ ਦੇਊਗਾ।